ਸੋ ਸਾਰੇ ਜਿਨ੍ਹਾਂ ਨੂੰ ਆਪਾਂ ਉਡੀਕਦੇ ਸੀ, ਉਹ ਪਹੁੰਚ ਗਏ ਨੇ। ਪੰਜਾਬ ਦੇ ਵਜ਼ੀਰ ਨੇ, ਜਿਨ੍ਹਾਂ ਕੋਲੇ ਐਨੀਮਲ ਹਸਬੈਂਡਰੀ ਮਹਿਕਮਾ ਵਾ ਆਪਣਾ, ਯਾਨੀ ਪਸ਼ੂਆਂ ਦਾ, ਉਹਨਾਂ ਲਈ ਹੁਣ ਥੋੜਾ ਜਿਹਾ ਬਹਿਣਾ ਪਊਗਾ ਮਿੰਟ ਦੋ ਤਿੰਨ, ਕਿਉਂਕਿ ਆਹ ਵੇਲੇ ਆਪਾਂ ਨੂੰ ਬਹਿਣਾ ਵੀ ਅੱਜ ਬੱਤੀ ਤੇਤੀ ਟੈਂਪਰੇਚਰ, ਕਿਉਂਕਿ ਆਪਣੀਆਂ ਕਬੂਤਰੀਆਂ ਤੇ ਕਬੂਤਰ ਤਾਂ ਸੰਤਾਲੀ ਚ ਉੱਡਦੇ ਆ, ਅੱਜ ਤਾਂ ਬੱਤੀ ਤੇਤੀ ਆ। ਸੋ ਕਿਵੇਂ ਉੱਡਣਗੇ ਜੇ ਹੁਣ ਇੱਕ ਵਾਰੀ ਬਹਿ ਜਾਵੋ, ਕਿਉਂ ਫੇਰ ਉਹੀ ਗੱਲ ਤੁਹਾਡੇ ਵਾਲੀ ਰਹਿ ਜਾਣੀ ਆ। ਜਿਵੇਂ ਬਾਈ ਚੀਨੇ ਉਹਨਾਂ ਨੂੰ, ਪੱਤੀ ਵਾਲੇ ਸਰਪੰਚ ਉਹਨਾਂ ਨੂੰ, ਸੋਨੀ ਵੀਰ ਉਹਨਾਂ ਨੂੰ, ਬੜਿੰਗ ਸਾਹਿਬ ਉਹਨਾਂ ਨੂੰ, ਮਾਨਸਾ ਸਾਹਿਬ, ਮਿੱਕੀ ਜੀ, ਇਹਨਾਂ ਨੂੰ ਕਿਹਾ ਸੀ ਵੀ ਕਬੂਤਰ ਵਾਲੇ ਜਾਂ ਬਾਕੀ ਜਾਨਵਰ ਵਾਲੇ ਤਾਂ ਪੰਜ ਚਾਰ ਹੀ ਆ। ਅੱਜ ਪੰਜ ਚਾਰ ਨਹੀਂ, ਸਾਢੇ ਤਿੰਨ ਕਰੋੜ ਆਬਾਦੀ ਆ ਤੇ ਹਿੱਸਾ ਜਿਹੜੇ ਵਿਰਾਸਤੀ ਖੇਡਾਂ ਉਹਨਾਂ ਦਾ ਕਿੱਡਾ ਵੱਡਾ। ਬਾਈ ਜੀ, ਹੁਣ ਜੇ ਸੱਚੀ ਮੁੱਚੀ ਪਿਆਰ ਕਰਦੇ ਹੋ ਨਾ, ਤੁਹਾਨੂੰ ਜਿਹਤੋਂ ਸਭ ਤੋਂ ਵੱਧ ਪਿਆਰ ਕਰਦੇ ਹੋ, ਬਹਿ ਜਾਓ ਇੱਕ ਵਾਰੀ। ਜਿਹੜਾ ਛੇਤੀ ਬੈਠੂ ਬਹੁਤਾ ਪਿਆਰ ਲੱਗੂਗਾ ਉਹਨੂੰ, ਜਿਹੜਾ ਛੇਤੀ ਬੈਠੂ। ਬਾਅਦ ਚ ਇਕੱਲਾ ਹੀ ਰਹਿ ਜਾਣਾ, ਬਾਅਦ ਚ ਇਕੱਲਾ ਹੀ ਰਹਿ ਜਾਣਾ। ਹਜੇ ਮੋਰ ਬਾਈ ਬੈਠਾ ਵਾ, ਪੇਚਾ ਪਤਾ ਨਹੀਂ ਚੀਨੇ ਨਾਲ ਫਸ ਜਵੇ, ਬੜਿੰਗ ਸਾਹਿਬ ਨਾਲ, ਗੁਲਜ਼ਾਰ ਨਾਲ ਫਸ ਜਵੇ, ਪਤਾ ਕੁਛ ਨਹੀਂ ਹੈਗਾ। ਸੋ ਇੱਕ ਵਾਰੀ ਇਧਰੋਂ ਵੀ ਬਾਈ ਜੀ ਬਹਿ ਜਾਓ, ਕਿਉਂਕਿ ਜਿਨ੍ਹਾਂ ਨੂੰ ਆਪਾਂ ਸੁਣਨ ਲਈ ਬੈਠੇ ਆ ਨਾ, ਉਹਨਾਂ ਤੱਕ ਇਹ ਆਵਾਜ਼ ਇੱਥੇ ਤੱਕ ਨਹੀਂ, ਇਹ ਸੱਤ ਸਮੁੰਦਰੋਂ ਭਰਾ ਜਿਹੜੇ ਬੈਠੇ ਆ ਉਹਨਾਂ ਦੇ ਨਾਂ ਤੇ ਵੀ ਬਾਈ ਜੀ ਇੱਕ ਵਾਰੀ ਤਾੜੀ ਲਾ ਦਿਓ, ਕਿਹੜੇ ਵੀ ਦੇਸ਼ 'ਚ ਬੈਠਾ ਵਾ, ਜਿਹੜੇ ਪ੍ਰਦੇਸ਼ਾਂ 'ਚੋਂ ਉਚੇਚੇ ਤੌਰ ਤੇ ਆਉਂਦੇ ਆ। ਰਾਹੁਲ ਗੰਗਾ ਜੀ ਬਹੁਤ ਹੀ ਵੱਡਾ ਬ੍ਰਾਂਡ ਆ, ਉਹ ਵੀ ਪਹੁੰਚੇ ਆ। ਤੇ ਹੁਣ ਜਿਹੜੀ ਅਗਲੀ ਸਟੇਜ ਦੀ ਕਾਰਵਾਈ ਆ ਤੇ ਉਹਨਾਂ ਦੇ ਲਈ ਤੁਹਾਨੂੰ ਬਾਈ ਜੀ ਬਹਿਣਾ ਪੈਣਾ ਵਾ, ਕਿਉਂਕਿ ਖੁੱਡੀਆਂ ਸਾਹਿਬ ਉਚੇਚੇ ਤੌਰ ਤੇ ਆਪ ਪਹੁੰਚੇ ਆ, ਪੰਜਾਬ ਦੇ ਵਜ਼ੀਰ ਨੇ। ਸੋ ਆ ਗਏ ਨੇ ਅਹ ਵੀਰੋ, ਧੜੱਲੇਦਾਰ ਲੀਡਰ ਨੇ, ਐਮਐਲਏ ਤੋਂ ਐਮਪੀ ਬਣ ਗਏ ਮੀਤ ਹੇਰ ਜੀ, ਉਹਨਾਂ ਦੀ ਟੀਮ ਆ ਗਈ ਆ। ਬਾਈ ਹਰਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਇਹਨਾਂ ਨੇ ਇਲੈਕਸ਼ਨ ਲੜੀ ਸੀ, ਸੋ ਜਿਹੜੀ ਸੀਟ ਖਾਲੀ ਹਾਲ ਹੋਈ ਆ, ਇਹਦੇ ਚ ਮਦਦ ਸਰਕਾਰ ਨੇ, ਵੜਿੰਗ ਸਾਹਿਬ ਤੁਸੀਂ ਉਹਨਾਂ ਤੋਂ ਹੀ ਕਰਾਉਣੀ ਆ। ਤੇ ਆਉਣ ਵਾਲਾ ਸਮਾਂ ਵੀ ਅਹ, ਜਿੱਥੇ ਮਦਦ ਦਾ ਨਹੀਂ, ਹੁਣ ਤਾਂ ਅਹ, ਹੇਰ ਸਾਹਿਬ ਦੇ ਵੀ ਕਬੂਤਰ ਰਖਾ ਦੋ। ਫੇਰ ਕਹਿੰਦੇ ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਈ ਜਾਣੇ। ਆਓ ਬਾਈ ਜੀ, ਅਹ, ਜਿੱਥੇ ਹਰਿੰਦਰ ਸਿੰਘ ਜੀ ਜਿਹੜੇ ਮੀਤ ਹੇਰ ਜੀ ਤੇ ਸੱਚੀ ਮੁੱਚੀ ਸੋਹਣੇ ਵੀ ਇੰਨੇ ਆ, ਇੱਕ ਵਾਰੀ ਆਪਦੀ ਛਤਰੀ ਤੇ ਬਿਠਾ ਲਓ, ਰੰਗ ਕਾਲਾ ਹੋ ਜਾਊਗਾ।